आप सबका यहां बहुत बहुत स्वागत।
इनकलाब, भारत माता की।
आज 31 मार्च है। 2 महीने पहले इसी दिन 31 जनवरी को हेमंत जी को जेल में डाला गया। 2 महीने से जेल में है। Arvind kejriwal जी पिछले 10 दिनों से जेल में है।
ये समझते क्या है ये? Arvind kejriwal को अंदर कर दो, हेमंत सोरेन को अंदर कर दो। वंदे बोले सो निहाल। बहुत बहुत धन्यवाद, बहुत बहुत।
गोरा अंग्रेज इस देश से चला गया, अंग्रेज चला गया, लेकिन भ्रष्टाचार खत्म नहीं हुआ, गुंडागर्दी खत्म नहीं हुई, लूट खत्म नहीं हुई। इसलिए आजादी की दूसरी लड़ाई की शुरुआत हो गई।
लालू यादव राबड़ी देवी को मुख्यमंत्री बना दिया। राबड़ी देवी को नहीं बना देते तो तुम्हारी बीवी को बना देते।
Education is not the amount of information that is put in the human brain. It must have man-making, character-making, and life-building assimilation of ideas.
ਸੱਚਮੁੱਚ ਹੀ ਦੋਸਤੋ, 31 ਮਾਰਚ 2024 ਦਿਨ ਐਤਵਾਰ ਬੜਾ ਹੀ ਮੰਦਭਾਗਾ ਦਿਨ ਸੀ। ਇੱਕ ਉਮੀਦ, ਇੱਕ ਆਸ ਕਿ ਆਮ ਲੋਕ, ਆਮ ਆਦਮੀ ਹੁਣ ਸੱਚਮੁੱਚ ਹੀ ਲੋਕਤੰਤਰ ਦਾ ਹਿੱਸਾ ਹੋਣਗੇ। ਰਾਜੇ ਮਹਾਰਾਜੇ, ਕਾਲੇ ਭੂਰੇ ਅੰਗਰੇਜ਼, ਅਰਬਾਂ ਖਰਬਾਂ ਦੀ ਭ੍ਰਸ਼ਟਾਚਾਰੀ ਦੌਲਤ ਦੇ ਸਿਰਾਂ ਤੇ ਹਾਕਮ ਬਣ ਕੇ ਬੈਠੇ ਹੋਏ ਪੋਲੀਟੀਸ਼ੀਅਨ, ਹੁਣ ਇਹਨਾਂ ਤੋਂ ਛੁਟਕਾਰਾ ਮਿਲ ਜਾਵੇਗਾ। ਦੋਸਤੋ, ਅੱਜ ਤੋਂ ਕਈ ਸਾਲ ਪਹਿਲਾਂ ਅੰਨਾ ਅੰਦੋਲਨ ਨੇ ਰਾਮਲੀਲਾ ਗਰਾਊਂਡ ਤੋਂ ਹੰਕਾਰ ਭਰ ਕੇ ਇਹ ਆਸ ਆਮ ਲੋਕਾਂ ਵਿੱਚ ਜਗਾਈ ਸੀ, ਪਰ ਪਿਛਲੇ ਐਤਵਾਰ ਫੇਰ ਉਸੇ ਰਾਮਲੀਲਾ ਗਰਾਊਂਡ ਵਿੱਚ ਇੱਕ ਮਹਾਰੈਲੀ ਹੋਈ। ਜਿਨ੍ਹਾਂ ਖਿਲਾਫ ਜੰਗ ਛੇੜਨ ਦਾ ਸੰਕਲਪ ਸੀ ਅੰਨਾ ਅੰਦੋਲਨ ਵੇਲੇ, ਉਹਨਾਂ ਨੂੰ ਨਾਲ ਲੈ ਕੇ ਅੰਨਾ ਅੰਦੋਲਨ ਵਿੱਚੋਂ ਪੈਦਾ ਹੋਈ ਪਾਰਟੀ aam aadmi party ਨੇ ਇਸ ਐਤਵਾਰ ਅੰਨਾ ਦੀ ਸੋਚ ਦਾ ਭੋਗ ਪਾ ਦਿੱਤਾ। ਇੱਕ ਅੰਦੋਲਨ, ਇੱਕ ਅੰਦੋਲਨ, ਇੱਕ ਕ੍ਰਾਂਤੀ, ਇੱਕ ਸੋਚ ਦਾ ਭੋਗ, ਅੰਤਿਮ ਅਰਦਾਸ 31 ਮਾਰਚ 2024 ਦਿਨ ਐਤਵਾਰ ਨੂੰ ਹੋ ਗਈ ਹੈ। ਤੁਸੀਂ ਅਸਹਿਮਤ ਤਾਂ ਨਹੀਂ ਹੋਵੋਗੇ, ਪਰ ਕੁਝ ਸਵਾਲ ਅੰਦਰੋਂ ਜ਼ਰੂਰ ਉੱਠਦੇ ਹੋਣਗੇ, ਕਿਉਂ ਅਤੇ ਕਿਵੇਂ, ਉਹਨਾਂ ਬਾਰੇ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
ਦੋਸਤੋ, ਇੱਕ ਗੀਤ ਹੈ, ਨੀ ਮੈਂ ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ। ਬਸ ਇਹੋ ਕੁਝ aam aadmi party ਨਾਲ ਹੋਇਆ ਹੈ। ਕੱਲ੍ਹ ਜਿਨ੍ਹਾਂ ਨੂੰ ਭ੍ਰਸ਼ਟ ਦੱਸਦੇ ਸਨ, ਅੱਜ ਉਹਨਾਂ ਨਾਲ ਹੀ ਗਲਵੱਕੜੀਆਂ। ਕੀ ਕਹੀਏ, ਕਿੱਥੋਂ ਤੱਕ ਡਿੱਗ ਸਕਦੇ ਹਨ ਇਨਸਾਨ, ਖਾਸ ਕਰ ਰਾਜਨੀਤਿਕ ਲੋਕ। ਅੰਨਾ ਹਜ਼ਾਰੇ ਨੇ ਠੀਕ ਹੀ ਕਿਹਾ ਸੀ, ਰਾਜਨੀਤੀ ਇੱਕ ਦਲਦਲ ਵਾਂਗ ਹੈ। ਅੱਜ ਉਹ ਸਿੱਧ ਹੋ ਹੀ ਗਿਆ ਹੈ। ਅੰਨਾ ਹਜ਼ਾਰੇ ਤਾਂ ਦੋਸਤੋ ਅੱਜ ਵੀ ਜਿਉਂਦੇ ਹਨ, ਪਰ ਉਹਨਾਂ ਦੀ ਸੋਚ ਉਹਨਾਂ ਦੇ ਵਾਰਿਸ ਨੇ ਖਤਮ ਕਰ ਹੀ ਦਿੱਤੀ ਹੈ, ਮਾਰ ਦਿੱਤਾ ਹੈ ਉਹਨਾਂ ਦੀ ਸੋਚ ਨੂੰ, ਖਤਮ ਕਰ ਦਿੱਤਾ ਹੈ ਕਰੋੜਾਂ ਲੋਕਾਂ ਦਾ ਵਿਸ਼ਵਾਸ ਜੋ ਨੌਜਵਾਨ ਮੁੰਡੇ, ਕੁੜੀਆਂ ਅਤੇ ਬਜ਼ੁਰਗਾਂ ਨੇ ਉਹਨਾਂ ਵਿੱਚ ਦਿਖਾਇਆ ਸੀ। ਦੋਸਤੋ, ਅੰਨਾ ਅੰਦੋਲਨ ਜਿਸ ਵੇਲੇ ਸ਼ੁਰੂ ਹੋਇਆ, ਉਸ ਵੇਲੇ ਕਾਂਗਰਸ ਦੀ ਅਗਵਾਈ ਵਾਲੀ ਮਨਮੋਹਨ ਸਰਕਾਰ ਕੇਂਦਰ ਵਿੱਚ ਵਿਰਾਜਮਾਨ ਸੀ। ਉਸ ਵੇਲੇ ਤਕਰੀਬਨ ਹਰ ਰੋਜ਼, ਹਰ ਹਫ਼ਤੇ ਅਰਬਾਂ ਖਰਬਾਂ ਕਰੋੜਾਂ ਦੇ ਘੁਟਾਲੇ ਸਾਹਮਣੇ ਆ ਰਹੇ ਸਨ। ਕਦੀ 2G, ਕਦੀ 4G, ਕਦੀ ਕਾਮਨਵੈਲਥ ਘੁਟਾਲਾ, ਕਦੀ ਕੋਲ ਘੁਟਾਲਾ, ਪਤਾ ਨਹੀਂ ਕਿਹੜੇ ਕਿਹੜੇ ਘੁਟਾਲੇ ਤਕਰੀਬਨ ਸਾਹਮਣੇ ਆ ਰਹੇ ਸਨ। ਯੂਪੀਏ ਗਵਰਨਮੈਂਟ ਪੂਰੀ ਤਰ੍ਹਾਂ ਬਦਨਾਮ ਹੋ ਚੁੱਕੀ ਸੀ। ਉਸ ਵੇਲੇ ਲੱਗਦਾ ਸੀ ਕਿ ਭ੍ਰਸ਼ਟਾਚਾਰ ਦੇਸ਼ ਨੂੰ ਦੀਮਕ ਵਾਂਗ ਖੋਖਲਾ ਕਰਨ ਤੇ ਤੁਰ ਪਿਆ ਹੈ। ਪਹਿਲੇ ਸਵਾਮੀ ਰਾਮਦੇਵ ਅਤੇ ਫਿਰ ਬਾਅਦ ਦੇ ਵਿੱਚੋਂ ਅੰਨਾ ਅੰਦੋਲਨ ਸ਼ੁਰੂ ਹੋਇਆ। ਅੰਨਾ ਅੰਦੋਲਨ ਵਿੱਚ ਦੇਸ਼ ਨੂੰ ਬਚਾਉਣ ਵਾਸਤੇ, ਭ੍ਰਸ਼ਟਾਚਾਰੀਆਂ ਨੂੰ ਨੱਥ ਪਾਉਣ ਵਾਸਤੇ ਅਤੇ ਉਹਨਾਂ ਨੂੰ ਫੜ ਕੇ ਜੇਲ੍ਹ ਵਿੱਚ ਡੱਕਣ ਲਈ ਤਕਰੀਬਨ ਉਸ ਵੇਲੇ ਸਾਰਾ ਹੀ ਦੇਸ਼ ਇਕਜੁੱਟ ਹੋ ਗਿਆ ਸੀ। ਵੱਡੇ ਵੱਡੇ ਰਿਟਾਇਰ ਸਰਕਾਰੀ ਅਫਸਰ, ਵੱਡੇ ਵੱਡੇ ਫੌਜੀ ਜਰਨੈਲ, ਪੱਤਰਕਾਰ, ਸਮਾਜ ਸੇਵੀ, ਇੱਥੋਂ ਤੱਕ ਕਿ ਹਰ ਤਬਕੇ ਦੇ ਲੋਕ, ਹੋਰ ਤਾਂ ਹੋਰ ਚੜ੍ਹਦੀ ਉਮਰ ਦੇ ਨੌਜਵਾਨ ਜਿਨ੍ਹਾਂ ਨੇ ਆਪਣਾ ਹਲੇ ਕੈਰੀਅਰ ਬਣਾਉਣਾ ਸੀ, ਉਹ ਆਪਣਾ ਕੈਰੀਅਰ ਸਟਾਰਟਿੰਗ ਸਟੇਜ ਵਿੱਚੋਂ ਹੀ ਛੱਡ ਕੇ ਇਸ ਲਈ ਦੇਸ਼ ਵੱਲ ਤੁਰ ਪਏ ਕਿ ਦੇਸ਼ ਨੂੰ ਬਚਾਉਣਾ ਹੈ ਅਤੇ ਇਸ ਅੰਦੋਲਨ ਵਿੱਚ ਸ਼ਾਮਲ ਹੋਏ। ਅੰਨਾ ਅੰਦੋਲਨ ਵਿੱਚ ਅੰਨਾ ਦੇ ਵਾਰਸ ਬਣ ਕੇ ਮੁੱਖ ਚਿਹਰਾ ਨਿਕਲੇ ਸਨ Arvind kejriwal। ਅੰਨਾ ਦੇ ਸਭ ਤੋਂ ਵੱਧ ਕਰੀਬੀ ਅਤੇ ਵਿਸ਼ਵਾਸ ਪਾਤਰ Arvind kejriwal। ਇਹਨਾਂ ਨੇ ਇੱਕ ਪਾਰਟੀ ਦਾ ਗਠਨ ਕੀਤਾ ਅਤੇ aam aadmi party ਉਸ ਵੇਲੇ ਹੋਂਦ ਵਿੱਚ ਆਈ। ਜਨਤਾ ਨੇ ਇਹਨਾਂ ਵਿੱਚ ਆਪਣਾ ਪੂਰਾ ਵਿਸ਼ਵਾਸ ਦਿਖਾਇਆ ਅਤੇ ਦਿੱਲੀ ਵਿਧਾਨ ਸਭਾ ਵਿੱਚ ਇਹਨਾਂ ਨੂੰ ਸਪਸ਼ਟ ਬਹੁਮਤ ਦਿੱਤਾ ਅਤੇ ਫਿਰ ਪੰਜਾਬ ਵਿੱਚ ਵੀ ਇਹਨਾਂ ਨੂੰ ਤਕਰੀਬਨ 92 ਦੇ ਕਰੀਬ ਸੀਟਾਂ ਦਿੱਤੀਆਂ। ਦੋਸਤੋ, 118 ਵਿੱਚੋਂ 92 ਦੇ ਕਰੀਬ ਸੀਟਾਂ, ਬਿਲਕੁਲ ਸਪਸ਼ਟ ਬਹੁਮਤ। ਪਰ ਸੱਤਾ ਦੀ ਦਲਦਲ, ਇਹ ਉਸ ਵਿੱਚ ਸਫਾਈ ਕਰਨ ਦੀ ਥਾਂ ਆਪ ਹੀ ਗੁੜਚ ਗਏ। ਸੱਤਾ ਕੋਲੇ ਦੀ ਖਾਨ, ਜਿਸ ਨੇ ਇਹਨਾਂ ਦਾ ਵੀ ਮੂੰਹ ਕਾਲਾ ਕਰ ਦਿੱਤਾ। ਕੱਲ੍ਹ ਜੋ ਲੋਕਤੰਤਰ ਦੇ ਹਤਿਆਰੇ ਸਨ, ਅੱਜ ਉਹਨਾਂ ਨਾਲ ਇਹਨਾਂ ਦਾ ਭਾਈਚਾਰਾ। ਦੋਸਤੋ, ਇਹ ਕੀ ਦੱਸਦਾ ਹੈ?
राहुल जी का इंट्रोडक्शन क्या देना?
अब मैं जिन्हें इनवाइट करूंगा वो कांग्रेस के बहुत बड़े नेता हैं और कांग्रेस के पूर्व अध्यक्ष हैं।
एसीबी अगर तुमसे जांच नहीं होती तो जांच करानी है, सोनिया गांधी को गिरफ्तार करो, 2 दिन उसका इंटेरोगेशन करो, देखो पता चल जाएगा किस किस ने रिश्वत ली।
की लिस्ट बनाई है कि अगर जन लोकपाल बिल आ गया तो कौन कौन से मंत्री हैं, वो कौन कौन से मंत्री संसद मंत्रिमंडल में बैठे हुए हैं, वो जेल जाएंगे या नहीं ये तो नहीं पता, लेकिन उनके खिलाफ एफआईआर दर्ज होगी, 2-2 3-3 एफआईआर दर्ज होगी। फारूक अब्दुल्ला साहब, शरद पवार।
बंद कर दो एसीबी अगर तुमसे जांच नहीं होती तो। जांच करानी है, सोनिया गांधी को गिरफ्तार करो, 2 दिन उसका इंटेरोगेशन करो, देखो पता चल जाएगा किस किस ने रिश्वत ली और किस किस ने।
राहुल गांधी कहते हैं कि लोकपाल को हम संवैधानिक दर्जा देंगे, बड़ी बड़ी चारों तरफ बोल रहे हैं। संवैधानिक दर्जे का क्या मतलब है? बेवकूफ बना रहे हैं हम लोग।
सोनिया गांधी जी के दामाद श्री रॉबर्ट बातचीत करेंगे। 35 करोड़ की प्रॉपर्टी उन्होंने 5 करोड़ में डीएलएफ।
आप सबका यहां बहुत बहुत स्वागत, नमस्कार।
पहले बहुत बहुत धन्यवाद, बहुत बहुत शुक्रिया। सबसे पहले इंडिया गठबंधन के सभी वरिष्ठ नेताओं का, सीनियर नेतागण का मैं बहुत तहे दिल से धन्यवाद करता हूं कि आज उन्होंने Arvind kejriwal जी के जेल में डालने के विरोध में यहां आके हमारा हौसला बढ़ाया। एक बार मैं तालियां चाहूंगा आपकी तरफ से भी। ये समझते क्या है ये? Arvind kejriwal को अंदर कर दो, हेमंत सोरेन को अंदर कर दो, इसके घर ईडी भेज दो, इसके घर इसकी एमपीशिप कैंसिल कर दो, इसका घर छीन लो। अरे मालिक तुम हो। गीता जी, आज कल्पना जी बैठे हैं, सोनिया जी बैठे हैं, मैं नमस्कार करता हूं, नमन करता हूं कि इन्होंने इतने दुख झेले, इन्होंने क्या क्या नहीं देखा अपनी जिंदगी में, आंधियां तूफान झेले। केजरीवाल एक व्यक्ति नहीं है, Arvind kejriwal एक सोच का नाम है। वंदे बोले सो निहाल। बहुत बहुत धन्यवाद, बहुत बहुत धन्यवाद।
वंदे वंदे, इंकलाब इंकलाब। धन्यवाद।
ਜੋ ਕੁਝ ਹੋ ਰਿਹਾ ਹੈ ਉਸ ਤੋਂ ਲੱਗਦਾ ਹੈ ਕਿ ਦੋਸਤੋ, ਇਹ ਵੀ ਉਸੇ ਸੋਚ ਦੇ ਧਾਰਨੀ ਹੋ ਗਏ ਹਨ। ਲੋਕ ਤਾਂ ਮੁਰਦੇ ਨੇ, ਜਿਵੇਂ ਕੁੱਤਿਆਂ ਨੂੰ ਬਿਸਕੁਟ ਪਾ ਕੇ ਪਿੱਛੇ ਲਾਈਦਾ ਹੈ, ਇਹ ਸੋਚਦੇ ਹਨ ਕਿ ਉਂਝ ਹੀ ਮੁਫਤ ਬਿਜਲੀ, ਪਾਣੀ ਅਤੇ ਹਜ਼ਾਰ ਹਜ਼ਾਰ ਰੁਪਇਆ ਮਹੀਨਾ, ਇਹੋ ਜਿਹੇ ਵਾਅਦੇ ਕਰਕੇ ਬਿਸਕੁਟ ਸੁੱਟ ਕੇ ਵੋਟਾਂ ਆਪਣੇ ਹੱਕ ਵਿੱਚ ਭੁਗਤਾ ਹੀ ਲੈਣਗੇ ਇਹ ਲੋਕ। ਦੋਸਤੋ, ਇਸ ਦਾ ਫੈਸਲਾ ਤਾਂ ਸਮਾਜ ਨੇ ਕਰਨਾ ਹੈ ਕਿ ਉਹ ਮੁਰਦਾ ਹੈ ਜੋ ਇਹ ਰਾਜਨੀਤਿਕ ਲੋਕ ਸਮਝ ਰਹੇ ਹਨ, ਜਾਂ ਵੰਗਾਰ ਦੇਣੀ ਹੈ ਲੋਕਤਾਂਤਰਿਕ ਢੰਗ ਨਾਲ ਵੋਟਾਂ ਰਾਹੀਂ। ਇਹ ਤਾਂ ਸਮਾਂ ਦੱਸੂ ਕਿ ਭਵਿੱਖ ਵਿੱਚ ਹੁੰਦਾ ਕੀ ਹੈ। ਕਿੰਨੇ ਕੁ ਲੋਕ ਬਿਸਕੁਟ ਖਾ ਕੇ ਪਿੱਛੇ ਪਿੱਛੇ ਪੂੰਛਾਂ ਹਿਲਾਉਣ ਵਾਲੇ ਨਿਕਲਦੇ ਨੇ, ਜਾਂ ਕਿੰਨੇ ਕੁ ਲੋਕ ਸੱਚਮੁੱਚ ਹੀ ਮੁਰਦਾ ਸੋਚ ਦੇ ਧਾਰਨੀ ਹਨ। ਜਿਹੜੇ ਲੋਕ ਮੁਰਦਾ ਸੋਚ ਦੇ ਧਾਰਨੀ ਹਨ, ਜੋ ਕਿ ਪੋਲੀਟੀਸ਼ੀਅਨ ਸਮਝਦੇ ਹੀ ਹਨ, ਉਹ ਉਹਨਾਂ ਦੇ ਹੱਕ ਵਿੱਚ ਭੁਗਤਣਗੇ ਹੀ। ਦੋਸਤੋ, ਰਾਜਨੀਤੀ ਵਿੱਚ VOTING right ਇੱਕ ਥੱਪੜ ਵਰਗਾ ਹੁੰਦਾ ਹੈ। ਜਾਗਦਾ ਸਮਾਜ, ਜਿਉਂਦਾ ਸਮਾਜ ਇੱਕ ਹੀ ਥਪੇੜੇ ਨਾਲ ਇਹਨਾਂ ਨੂੰ ਹੋਸ਼ ਵਿੱਚ ਲੈ ਆਉਂਦਾ ਹੈ। ਦੋਸਤੋ, ਤੁਸੀਂ ਕੀ ਸੋਚਦੇ ਹੋ, ਸਾਡਾ ਸਮਾਜ ਜਾਗਦੇ ਜ਼ਮੀਰ ਵਾਲਾ ਹੈ ਜਾਂ ਮੁਰਦਾ, ਜਾਂ ਕੁੱਕਰਾਂ ਵਾਂਗੂ ਬਸ ਬਿਸਕੁਟ ਉਹਨਾਂ ਨੂੰ ਵੇਖ ਕੇ ਉਹਨਾਂ ਦੇ ਪਿੱਛੇ ਪਿੱਛੇ ਤੁਰਨ ਵਾਲਾ? ਦੋਸਤੋ, ਵੋਟਾਂ ਵੇਲੇ ਇਹ ਪਤਾ ਹੀ ਲੱਗ ਜਾਵੇਗਾ। ਵੋਟਾਂ ਦੇਣ ਵੇਲੇ ਤਕਰੀਬਨ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ ਕਿ ਸਾਡੇ ਪੋਲੀਟੀਸ਼ੀਅਨ ਸਾਡੇ ਆਮ ਲੋਕਾਂ ਨੂੰ ਸਮਝਦੇ ਕੀ ਹਨ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਇਹੋ ਜਿਹੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।